ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਨੂਰੀਤ ਬੇਟੇ ਦਾ ਜਨਮ ਦਿਨ ਹੈ ਜੀ। ਜਨਮਦਿਨ ਮੁਬਾਰਕ ਪੁੱਤ। ਹਾਂ, ਪਹੁੰਚਿਆ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਨਾਨਕਸਰ ਘਨੌਰ ਖੁਰਦ। ਸਵਾ ਕੁ ਪੰਜ ਹੋਏ ਆ ਸਵੇਰ ਦੇ। ਅੱਜ ਪ੍ਰਮਾਤਮਾ ਨੇ ਦੇਗ ਦੀ ਵਾਰੀ ਵੀ ਬਖਸ਼ੀ ਆ। ਅੱਜ ਆਪਣੀ ਦੇਗ ਦੀ ਵਾਰੀ ਵੀ ਹੈ ਜੀ। ਮੱਥਾ ਟੇਕਣ, ਸ਼ੁਕਰਾਨੇ ਕਰਨ ਪਹੁੰਚੇ ਆ ਵਾਹਿਗੁਰੂ ਦੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਤਸ਼ਾਹੀ ਦਸਵੀਂ ਸਰਾਵਤ ਸੰਤ ਸੋ ਸਿਧਾਨ ਕੇ ਦੇਵ ਕਰ ਜੋਗ ਜਿਤੀ ਕੇ ਸੂਰ ਸੁਰਾਰ ਜਨ ਸੰਤ ਸੁਧਾਵਿਤ ਸੰਤ ਸੋ ਅਨੇਕ ਮਤੀ ਕੇ ਸਾਰੇ ਦੇਸ ਕੋ ਦੇਖ ਰਹੋ ਮਤ ਕਉ ਨ ਦੇਖਤ ਪ੍ਰਾਨ ਪਤੀ ਕੇ। ਸ੍ਰੀ ਭਗਵਾਨ ਕੇ ਕਹਾਂ ਭਏ ਭੂਪ ਤਨ ਕੋ ਗਈ ਭਏ ਪਧਾਰੇ। ਮਲ ਮੈਂ ਸਭ ਥਾਵਤ ਪੈਨੇ ਪੁਨ ਪਰਤ ਆਪਣੀ ਬਾਟ ਚਾਲੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਕਾ ਬਾਰ ਵਿਸਰੈ ਮੋਹਿ ਉਪਜੈ ਬਹੁ ਦੂਜਾ ਲਾਇਆ। ਸਤਿਗੁਰ ਰਹਿਆ ਭਰਪੂਰੇ ਬਿਨਵੰਤ ਗੁਰ ਚਰਨ ਲਾਗੇ ਵਾਜੇ ਅਨਹਦ ਤੋਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਭਗਵੰਤ ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਆਗਿਆਕਾਰੀ ਮਤ ਮਿਤ। ਨਾਨਕ ਦਾਸ ਸਦਾ ਨ ਜਾਣੇ ਮੇਰਾ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਤੇਰੇ ਨਾਮ ਨਿਵਾਰਨ ਹਮਾਰਾ ਗੁਰ ਰਾਸ ਤਾ ਗੁਣਾ ਕੋ ਲਾਗੇ ਰਾਖ ਗੁਰੂ ਲਾਗੇ ਸਾਰੇ। ਸੇਵਾ ਕਰਦਿਆਂ, ਸਿਮਰਨ ਕਰਦਿਆਂ, ਹਾਜ਼ਰੀਆਂ ਭਰਦਿਆਂ, ਸਿਮਰਨ ਕਰਦਿਆਂ ਬੇਨਤੀ ਗਲਤੀਆਂ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਸਮੂਹ ਸੰਗਤਾਂ ਸੇਵਕਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ। ਗੁਰੂ ਦੇ ਮਾਫ ਕਰਨਾ ਜੀਓ। ਸੇ ਬਰਾਬਰ ਬੋਲੋ ਸਤਿਗੁਰੂ ਜੀਓ। ਪੰਜ ਚਮਚੇ ਕੜਾਹ ਪ੍ਰਸ਼ਾਦ ਸਜ ਕੇ ਹਾਜ਼ਰ ਹੋਇਆ ਹੈ। ਕਰ ਪ੍ਰਵਾਨ ਕਰੋ। ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਤੇ ਲਾਏ ਜੋ ਛਕੇ ਆਪ ਜੀ ਦਾ ਨਾਮ ਸਤਨਾਮ ਸ੍ਰੀ ਵਾਹਿਗੁਰੂ ਜੀ। ਸੋ ਮਨੋਕਾਮਨਾ ਪ੍ਰਸਾਦ ਕਰਨਾ। ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਸੋ ਕਹੋ ਟਲ ਗੁਰ ਸੇ। ਟੋਡੇ ਮਹਲਾ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਹੋ ਕਹਾਂ ਆਪਣੀ ਅਧਮਾਈ, ਉਰਜਿਓ ਕਨਕ ਕਾਮਨੀ ਕੇ ਰਸਨਹਿ, ਕੀਰਤ ਪ੍ਰਭ ਗਾਈ। ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ।
ਵਧੀਆ ਜੀ।